ਤੇ ਪਖੰਡਵਾਦ ਬਾਰੇ ਕੀ ਕਹਿਣਾ ਚਾਹੋਗੇ? ਜਿੱਦਾਂ ਹੁਣ ਤੁਸੀਂ, ਮੈਂ ਆਪਣੇ ਆਪ ਕਿਹਾ ਕਿ ਮੈਨੂੰ ਬਾਬਾ ਨਾ ਕਹੋ, ਠੀਕ ਹੈ, ਮੈਨੂੰ ਵੱਡਾ ਭਰਾ ਕਹਿ ਲਓ, ਮੈਨੂੰ ਸੇਵਾਦਾਰ ਕਹਿ ਲਓ।
ਜੀ ਜੀ,
ਤੇ ਜਿਹੜੇ ਬਾਬੇ ਆਪੇ ਸਟੈਂਪਾਂ ਲਾ ਕੇ ਕਹਿੰਦੇ ਨੇ ਕਿ ਆਪਾਂ ਬਾਬੇ ਆ, ਇਹ ਉਹ, ਔਰ ਬਹੁਤ ਪੁੱਠੀਆਂ ਸਿੱਧੀਆਂ ਚੀਜ਼ਾਂ ਵੀ ਹੈਗੀਆਂ ਨੇ, ਸਮੋਕ ਕਰਦੇ ਆ, ਉਹ ਸਭ ਚੀਜ਼ਾਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ ਇੱਕ ਹੋਰ ਬੇਨਤੀ ਹੈ, ਮੈਂ ਤੁਹਾਡੀ ਗੱਲ ਨਾਲ 110% ਸਹਿਮਤ ਹਾਂ।
ਹੂੰ ਜੀ।
ਪਖੰਡਵਾਦ ਬਹੁਤ ਜ਼ਿਆਦਾ ਵੱਧ ਗਿਆ।
ਹੂੰ।
ਦੂਸਰੀ ਗੱਲ, ਉਸ ਪਖੰਡਵਾਦ ਨੂੰ ਵਧਾਉਣ ਵਾਲੇ ਅਸੀਂ ਲੋਕ ਹਾਂ।
ਇਹ ਹੈ।
ਤੁਸੀਂ ਕਦੀ ਇਹ ਦੇਖਿਆ ਕਿ ਬਾਬਾ ਕਿਸੇ ਜਨਾਨੀ ਨੂੰ ਬੁਲਾਉਣ ਗਿਆ ਜਾਂ ਕਿਸੇ ਬੰਦੇ ਨੂੰ ਬੁਲਾਉਣ ਗਿਆ?
ਆਪਾਂ ਜਾਂਦੇ ਹਾਂ।
ਆਪਾਂ ਜਾਂਦੇ ਹਾਂ। ਕਿਉਂ ਜਾਂਦੇ ਹਾਂ?
ਰਾਈਟ।
ਕਿਉਂ ਜਾਂਦੇ ਬਾਈ? ਜਦੋਂ ਪਤਾ ਮੈਂ ਕਹਿੰਦਾ ਵੀ ਸ਼ਰੇਆਮ ਪਖੰਡਵਾਦ ਆ, ਤੁਸੀਂ ਖੋਲ ਲਓ ਯਾਰ, ਕੋਈ ਮੈਕ ਲੈ ਕੇ ਲੱਗਿਆ, ਤੂੰ ਫਲਾਨੀ ਤੋਂ ਆ ਤੇ ਫਿਰ ਤੇਰੇ ਪਿੱਛੇ ਆ ਹੋਇਆ ਸੀ, ਹੈਂ ਫਲਾਨਾ ਨਾਂ ਹੈਗਾ ਕੋਈ, ਉਹ ਚੱਲਦਾ ਆ।
ਹਾਂਜੀ
ਫਿਰ ਇੱਕ ਕੁਰਸੀ ਤੇ ਬਹਿ ਜਾਂਦਾ, ਸੰਗਤ ਬੈਠੀ ਆ, ਬੰਦੇ ਦਾ ਪੁੱਛਣ ਵਾਲੇ ਦਾ ਚਿਹਰਾ ਬਲੌਕ ਕਰ ਦਿੰਦੇ ਆ, ਬਲਰ ਕਰ ਦਿੰਦੇ ਆ ਵੀ ਹਾਂ ਤੇਰੇ ਘਰ ਦੇ ਨੇੜੇ ਆ ਹਾਦਸਾ ਹੋਇਆ ਸੀ, ਹਾਂਜੀ ਹਾਂਜੀ ਹੋਇਆ ਸੀ, ਬਸ ਮੈਨੂੰ ਉਹੀ ਦਿਖ ਰਿਹਾ। ਭਾਜੀ ਮੋਸਟਲੀ ਮੈਂ ਕਹਿ ਦਿੰਦਾ, ਤੁਹਾਡੀ ਗਲੀ 'ਚ ਇੱਕ ਨਜਾਇਜ਼ ਬੰਦਾ ਮਰਿਆ, ਤੁਹਾਡੀ ਗਲੀ 'ਚ ਨਜਾਇਜ਼ ਬੰਦਾ ਮਰਿਆ ਕੋਈ ਨਹੀਂ?
ਜੀ।
ਘਰੇ ਫੋਨ ਕਰਕੇ ਦੇਖੋ, ਕੋਈ ਐਕਸੀਡੈਂਟ ਨਾਲ ਕਿਸੇ ਦੀ ਮੌਤ ਹੋਈ ਆ ਤੁਹਾਡੇ ਮੁਹੱਲੇ 'ਚ, ਹੋਈ ਜਾਂ ਨਹੀਂ? ਪਿਛਲੇ ਸਮੇਂ 10 ਸਾਲ ਤੋਂ 20 ਸਾਲ ਤੋਂ ਹੋਈ ਹੈ?
ਬਟ ਆਬਵੀਅਸ ਹੈ, ਬਿਲਕੁਲ ਹੈ।
ਹੋਈ। ਹੁਣ ਫਿਰ ਮੈਂ ਅੰਤਰਜਾਮੀ ਥੋੜਾ ਯਾਰ, ਹੁਣ ਇਹਨੂੰ ਮੈਂ ਕਹ ਲਾ ਮੈਨੂੰ ਪਤਾ ਲੱਗ ਗਿਆ, ਮੇਰੀ ਰੱਬ ਨਾਲ ਸਿੱਧੀ ਗੱਲ।
ਹਾਂਜੀ।
ਭਾਜੀ ਇਹ ਨੋਰਮਲ ਗੱਲਾਂ ਹੈ।
ਮੈਂ ਥੋੜਾ ਦਿਮਾਗ ਘੁਮਾਇਆ ਤੇ ਸਾਡੇ ਸਟਾਰਟਿੰਗ 'ਚ ਇੱਕ ਘਰ ਹੈਗਾ, ਬਟ ਆਬਵੀਅਸ ਜੀ ਗੱਲ ਹੈ।
ਆ ਭਾਜੀ ਇਹ ਨੋਰਮਲ ਗੱਲਾਂ ਹੈ।
ਰਾਈਟ।
ਕੋਈ ਲੇਡੀਜ਼ ਆ ਗਏ, ਤੇਰਾ ਭੈਣੇ ਕੱਪੜਾ ਚੋਰੀ ਹੋਇਆ ਸੀਗਾ, ਉਹ ਉਹਦੇ ਨੋਰਮਲੀ ਘਰਾਂ 'ਚ ਗੁਆਚ ਜਾਂਦਾ। ਬੀਬੀ ਕਹਿੰਦੀ ਹਾਂਜੀ ਬਾਬਾ ਜੀ, ਬਸ ਉਦੋਂ ਹੀ ਚੱਕਿਆ ਗਿਆ, ਉਦੋਂ ਹੀ ਤੇਤੇ ਕੀਤਾ ਗਿਆ, ਬੀਬੀ ਉੱਥੇ ਹੀ ਪਾਗਲ।
ਹੋਇਆ। ਹੂੰ, ਸਹੀ ਗੱਲ ਹੈ। ਆਪਾਂ ਜਾਣਦੇ ਹਾਂ, ਆਪਾਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਪੜ੍ਹਾਈ ਲਿਖਾਈ ਨਾਲ ਵੀ ਰਿਲੇਟਡ ਹੈ? ਜੇ ਆਪਾਂ ਪੜ੍ਹੇ ਲਿਖੇ ਨਹੀਂ ਹੈਗੇ ਆ, ਸਾਨੂੰ ਕਿਸੇ ਪਾਸੇ ਕੋਈ ਵੀ ਲਾ ਦਿੰਦਾ ਕਿ ਨਹੀਂ?
ਉਹ ਨਹੀਂ ਭਾਜੀ, ਪੜ੍ਹੇ ਲਿਖੇ ਜ਼ਿਆਦਾ ਮੂਰਖ ਆ ਯਾਰ, ਅਨਪੜ੍ਹ ਘੱਟ ਆ, ਪੜ੍ਹੇ ਲਿਖੇ ਜ਼ਿਆਦਾ ਮੂਰਖ ਆ।
ਹਾਂ, ਠੀਕ ਹੈ ਜੀ।
ਦਿਖਾ ਦੂੰਗਾ ਮੈਂ ਚੰਗੇ ਚੰਗੇ ਬਿਜ਼ਨਸਮੈਨ, ਚੰਗੇ ਚੰਗੇ ਅਫਸਰ, ਚੰਗੇ ਚੰਗੇ ਡਾਕਟਰ ਹੈ ਉਹੀ ਤੁਰੇ ਹੋ ਆ।
ਹੂੰ, ਉਹ ਵੀ ਹੈਗੇ ਨੇ। ਰਾਈਟ Right right.
ਭਾਜੀ ਦੇਖੋ, ਜੇ ਮਨ ਨਹੀਂ ਟਿਕਦਾ ਤੁਸੀਂ ਗੁਰਦੁਆਰੇ ਚੱਲ ਜਾਓ, ਮੰਦਿਰ ਚੱਲ ਜਾਓ, ਮਸਜਿਦ ਚੱਲ ਜਾਓ, ਚਰਚ ਚੱਲ ਜਾਓ। ਜੇ ਫਿਰ ਵੀ ਥੋੜਾ ਗੋਲਾ ਟਿਕਾਣੇ ਨਹੀਂ ਆਉਂਦਾ, ਜਿੰਮ ਚੱਲ ਜਾਓ, ਖਾੜੇ ਚੱਲ ਜਾਓ, ਮਿਹਨਤ ਕਰ ਲਓ, ਹੈ ਕਿਤੇ ਲਾਓ ਭਾਈ, ਚੱਜ ਦੀ ਜਗ੍ਹਾ ਤਾਂ ਲਾਓ, ਨਹੀਂ ਬੁੱਧੀ ਭ੍ਰਿਸ਼ਟ ਹੋਈ ਹੋ ਆ।
ਕਿਤੇ ਲਾ ਲਓ। ਸਹੀ ਗੱਲ ਹੈ।
ਇਹ ਕਲਯੁੱਗ ਆ ਇਹ,
ਨਹੀਂ ਨਹੀਂ ਤਾਂ ਕੋਈ ਫੜ ਕੇ ਆਇਆ ਕਰੀ ਚੱਲੂਗਾ।
ਆਹ ਉਹ ਕਲਯੁੱਗ ਆ ਭਾਜੀ। ਦੇਖੋ ਕਿਸੇ ਦੀਆਂ ਹੱਥਾਂ ਦੀ ਕਠਪੁਤਲੀ ਕਿਉਂ ਬਣਨਾ, ਮੈਂ ਤਾਂ ਤੁਹਾਨੂੰ ਇਹ ਕਹਿਣਾ, ਕਾਹਤੇ ਬਣਨਾ?
ਹੂੰ। ਰਾਈਟ।
ਤੁਹਾਨੂੰ ਜੰਮਣ ਵਾਲਾ ਕੌਣ? ਪਰਮ ਪਿਤਾ ਪਰਮਾਤਮਾ।
ਹੂੰ।
ਕਿਹੜੇ ਬਾਬੇ ਜਾਂ ਬੀਬੀ ਨੇ ਜੰਮਿਆ ਹੈ ਕੋਈ? ਪਰਮਾਤਮਾ ਜੰਮਣ ਵਾਲਾ ਤੁਹਾਨੂੰ ਯਾਰ, ਦੁਨੀਆ ਤੇ ਲਿਆਉਣ ਵਾਲਾ ਉਹ ਅੱਲਾ ਵਾਹਿਗੁਰੂ ਰਾਮ ਹੈ।
ਉਹਦੇ ਅੱਗੇ ਡਿੱਗੋ।
ਉਹ ਤੁਹਾਨੂੰ ਜੰਮਣ, ਤੁਹਾਨੂੰ ਦੁਨੀਆ ਦੇ ਧਰਤੀ ਲਿਆਉਣ ਵਾਲੇ 9 ਮਹੀਨੇ ਆਪਣੀ ਮਾਂ ਦੀ ਕੁੱਖ 'ਚ ਪੁੱਠੇ ਹੁੰਨੇ ਲਟਕੇ ਹੋ ਵੇ ਪਰਮਾਤਮਾ ਸਾਨੂੰ ਬਾਹਰ ਕਰਦੇ, ਤੇਰਾ ਨਿਤਨੇਮ ਕਰਾਂਗੇ, ਤੇਰਾ ਨਾਂ ਜਪਾਂਗੇ। ਜਿੱਦਾਂ ਹੀ ਬਾਹਰ ਆਉਂਦੇ ਆ ਬਸ ਦੁਨੀਆ ਦੇ ਝਮੇਲੇ 'ਚ ਮੈਂ ਮੈਂ ਮੈਂ, ਸਾਨੂੰ ਮੈਂ ਨੇ ਮਾਰਿਆ ਪਿਆ ਯਾਰ।
ਹੂੰ।
ਪਖੰਡਵਾਦ ਦੀ ਪ੍ਰੋਬਲਮ ਨਹੀਂ ਆ, ਸਾਡੇ ਲੋਕਾਂ ਦੀ ਪ੍ਰੋਬਲਮ ਆ ਯਾਰ। ਜਿਹੜੇ ਪਖੰਡਵਾਦ ਕਰਦੇ ਆ ਉਹ ਭੁਗਤਣਗੇ।
ਸਹੀ ਗੱਲ ਹੈ।
ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਨਹੀਂ ਤਾਂ ਪਿਛਲਾ ਚੱਕ ਕੇ ਦੇਖ ਲਓ, ਜਿੰਨੇ ਜਿੰਨੇ ਬਾਬੇ ਬੜੇ ਫੇਮਸ ਹੋਏ ਆ, ਹੈਂ, ਸਭ ਅੰਦਰ ਬੈਠੇ ਨੇ, ਵਾਰੀ ਵਾਰੀ ਬੈਠੇ ਨੇ।
ਬਾਰੀ ਬਾਰੀ ਸਾਰੇ। ਰਾਈਟ।
ਕੁਝ ਲੇਟੈਸਟ ਨਵੇਂ ਵੀ ਆ ਰਹੇ ਨੇ, ਹੈਂ।
ਹਾਂਜੀ ਹਾਂਜੀ,
ਨੰਬਰ ਸਭ ਦਾ ਲਿਖਣਾ, ਕਿਉਂਕਿ ਉਹ ਜਦੋਂ ਮਾਲਕ ਤੋਲਦਾ ਫਿਰ 13 13 ਤੋਲਦਾ ਇਦਾਂ, ਹੈਂ।
ਸਹੀ ਗੱਲ ਹੈ।
ਜਦੋਂ 13 13 ਤੋਲਦਾ ਨਾ, ਫਿਰ ਦੇਖ ਲੈਂਦਾ ਫਿਰ ਨਾ ਤਿੰਨਾਂ ਚੋਂ ਆ ਨਾ 13 ਚੋਂ ਆ, ਫਿਰ ਤੱਕੜੀ ਬਰਾਬਰ ਹੁੰਦੀ ਹਿਸਾਬ, ਤੇ ਵੀਜ਼ੇ ਲੱਗ ਜਾਂਦੇ ਆ।
ਫਿਰ ਪੜਕ ਪੜਕ ਕਰਦੇ ਅੰਦਰ।
ਹਾਂ।